ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਬੁਢਲਾਡਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਸਨਸਨੀਖੇਜ਼ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਬੁਢਲਾਡਾ ਦੇ ਨਿਵਾਸੀ ਮਹਿੰਦਰਜੀਤ ਕੌਰ, ਜੋ ਕਿ ਸਾਬਕਾ ਸਰਪੰਚ ਖਿਲਣੀ ਦੇ ਸਨ, ਅੱਜ ਦੀ ਅੱਜ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਦਿਨ ਦਿਹਾੜੇ ਇਸ ਘਟਨਾ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਹੈ। ਮੁੱਢਲੀ ਜਾਣਕਾਰੀ ਅਨੁਸਾਰ ਹੱਤਿਆ ਦੇ ਪਿੱਛੇ ਆਪਣੀ ਰੰਜਿਸ਼ ਦਾ ਆਪਣੀ ਆਪਸੀ ਰੰਜਿਸ਼ ਦਾ ਕਾਰਨ ਦੱਸੇ ਜਾ ਰਹੇ ਹਨ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੂੰ ਘਟਨਾ ਸਥਲ ਤੋਂ ਸਬੂਤ ਇਕੱਠੇ ਕੀਤੇ ਜਾ ਰਹੇ ਹਨ ਤੇ ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਵੀ ਜਾ ਰਹੀਆਂ ਹਨ। ਵਾਰਦਾਤ ਤੋਂ ਬਾਅਦ ਦੋਸ਼ੀ ਮੌਕੇ ਤੋਂ ਫਰਾਰ ਹੋ ਚੁੱਕੇ ਹਨ, ਜਿਨ੍ਹਾਂ ਦੀ ਤਲਾਸ਼ ਲਈ ਪੁਲਿਸ ਵੱਲੋਂ ਨਾਕੇਬੰਦੀ ਕਰ ਦਿੱਤੀ ਗਈ ਹੈ। ਇਹ ਖਬਰ ਬੁਢਲਾਡੇ ਦੇ ਸ਼ਹਿਰ ਤੋਂ ਆ ਰਹੀ ਹੈ, ਜਿੱਥੇ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ, ਸਥਾਨਕ ਲੋਕਾਂ ਨੇ ਘਟਨਾ ਨੂੰ ਲੈ ਕੇ ਭਾਰੀ ਰੋਸ ਪਾਇਆ ਜਾ ਰਿਹਾ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਹਰ ਪੱਖੋਂ, ਹਰ ਐਂਗਲ ਨਾਲ ਜਾਂਚ ਕੀਤੀਆਂ ਜਾ ਰਹੀਆਂ ਹਨ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ, ਜਿਸ ਦੀ ਰਿਪੋਰਟ ਆਉਣ ਤੋਂ ਬਾਅਦ ਅੱਗੇ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਘਟਨਾ ਦੇ ਸਥਾਨਕ ਇਕੱਠੇ ਕੀਤੇ ਜਾ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਪਰਿਵਾਰਕ ਮੈਂਬਰ ਰੋਂਦੇ ਨਜ਼ਰ ਆ ਰਹੇ ਹਨ। ਜੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ ਕਿ ਦਿਨ ਦਿਹਾੜੇ ਅਜਿਹੀਆਂ ਘਟਨਾਵਾਂ ਹੋਣ ਦੇ ਨਾਲ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਆਪਸੀ ਸਵਾਲ ਪੈਦਾ ਖੜੇ ਹੁੰਦੇ ਨਜ਼ਰ ਆਉਂਦੇ।
ਇਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਵਿੰਦਰ ਸਿੰਘ ਹੈ ਜੀ।
ਬਾਈ ਜੀ, ਕਿਹੜੇ ਪਿੰਡ ਦੀ ਘਟਨਾ, ਕੀ ਨਾਂ ਸੀ ਇਹਨਾਂ ਦਾ, ਕਿੰਨੀ ਉਮਰ ਸੀ, ਕੀ ਗੱਲ ਹੋਈ ਹੈ?
ਇਹ ਪਿੰਡ ਖਿਲਣਾ ਜੀ। ਇਹ ਇਹਨਾਂ ਦਾ ਨਾਮ ਮਹਿੰਦਰਜੀਤ ਸਰਪੰਚ ਸੀ, ਸਾਬਕਾ ਸਰਪੰਚ ਨੇ ਜੀ। ਅਸੀਂ ਉਸ ਟਾਈਮ ਮੈਂ ਸਾਬਕਾ ਪੰਚ ਹਾਂ।
ਹੂੰ।
ਇਹ ਅੱਜ ਘਟਨਾ ਹੋਈ ਹੈ ਜਿਹੜੀ ਉਹ ਕਰੀਬ ਕੋਈ ਮੰਨੋ ਇਹਨਾਂ ਦਾ ਅ, ਖੇਤੀ ਨੂੰ ਲੈ ਕੇ ਕੋਈ ਮਸਲਾ ਸੀਗਾ, ਕੋਈ ਰੋੜੇ ਰਾੜੇ ਲਾਹੇ ਸੀਗੇ ਜਿੰਨਾ ਕੁ ਸੁਣਿਆ ਸੀ।
ਹੂੰ।
ਉਹ ਕੋਈ ਪੰਚਾਇਤੀ ਮਸਲੇ 'ਚ ਵੀ ਆਇਆ, ਕੋਈ ਇਹਨਾਂ ਦਾ ਸਮਝੌਤਾ ਨਾ ਹੋਇਆ। ਅੱਜ ਇਹ ਕਿਸੇ ਦੇ ਅ, ਸਰਪੰਚ ਸਾਹਿਬ ਕਿਸੇ ਦੇ ਘਰੋਂ ਆ ਰਹੇ ਸੀਗੇ ਤੇ ਉੱਥੋਂ ਆਉਂਦੇ ਉਹਨਾਂ ਦੇ ਅ, ਗੇਟ ਕੋਲ ਦੀ ਲੰਘਣ ਲੱਗੇ, ਉਹਨਾਂ ਨੇ ਫਾਇਰਿੰਗ ਕੀਤੀ ਹੈ ਜੀ। ਇਹਨਾਂ ਦੇ ਫਾਇਰ ਸਿਰ 'ਚ ਲੱਗੇ ਨੇ।
ਪਤਾ ਕੀ ਗੱਲ, ਕਿਹਦੇ ਵੱਲੋਂ ਕੀਤੀ ਗਈ ਫਾਇਰਿੰਗ?
ਇਹਨਾਂ ਦੇ ਗੁਆਂਢੀਆਂ ਵੱਲੋਂ ਹੀ ਹੈ ਜੀ, ਇਹਨਾਂ ਦੇ ਆਪਦੇ ਹੀ ਹੋਣਗੇ।
ਸਕਿਆਂ ਚ ਨੇ ਸਰ?
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਭੋਲਾ ਸਿੰਘ ਹੈ ਜੀ ਮੇਰਾ ਨਾਮ।
ਭੋਲਾ ਜੀ, ਕੀ ਘਟਨਾ ਹੋਈ ਹੈ, ਕਿਹੜੇ ਪਿੰਡ ਦੀ ਹੈ, ਕੀ ਨਾਂ ਸੀ ਇਹਨਾਂ ਦਾ?
ਇਹ ਪਿੰਡ ਖਿਲਣ ਦੀ ਹੈ ਜੀ। ਇਹ ਮਹਿੰਦਰਜੀਤ ਕੌਰ ਸਾਬਕਾ ਸਰਪੰਚ ਸੀਗੀ ਤੇ ਇਹਨਾਂ ਦਾ ਆਪਸ ਵਿੱਚ ਕੋਈ ਨਿੱਕਾ ਮੋਟਾ ਹੀ ਝਗੜਾ ਸੀ ਇਹਨਾਂ ਦਾ, ਜ਼ਿਆਦਾ ਨਹੀਂ ਸੀਗਾ, ਕੋਈ ਖਾਸ ਵੀ ਨਹੀਂ ਸੀ ਇੰਨਾ।
ਅੱਛਾ। ਅੱਛਾ।
ਤੇ ਕਿਸੇ ਦੇ ਘਰੋਂ ਆਉਂਦੀ ਸੀ ਆਪ ਤੇ ਆਉਂਦੇ ਆਉਂਦੇ ਵੀਹ ਚ ਦੱਸਦੇ ਨੇ, ਮੈਂ ਤਾਂ ਮੌਕੇ ਤੇ ਹੈ ਨਹੀਂ ਸੀਗਾ, ਮੌਕੇ ਤੇ ਮੈਂ ਹੈ ਵੀ ਨਹੀਂ ਸੀ, ਮੈਂ ਤਾਂ ਬਾਅਦ ਚ ਗਿਆ।
ਹੂੰ। ਹੂੰ। ਕੀ ਗੱਲ ਹੋਈ ਹੈ ਉੱਥੇ?
ਗੱਲ ਦਾ ਵੀ ਨਹੀਂ ਪਤਾ ਜੀ ਆਪਾਂ ਨੂੰ ਇੰਨਾ।
ਬਸ ਜੀ, ਗੱਲ ਦਾ ਕੋਈ ਪਤਾ ਨਹੀਂ, ਬਸ ਫਾਇਰਿੰਗ ਹੋਈ ਹੈ ਜੀ।
ਆ ਪ੍ਰਧਾਨ ਜੀ, ਕੀ ਹੋਇਆ ਮਸਲਾ ਪਿੰਡ ਦੇ ਵਿੱਚ?
ਸਾਡੇ ਜੀ ਸਾਬਕਾ ਸਰਪੰਚ ਸੀ, ਸਾਡੀ ਭੈਣ ਮੇਰੀ, ਮੇਰੇ ਰਿਸ਼ਤੇਦਾਰ ਵੀ ਸੀਗੇ ਤੇ ਪਿਛਲੇ ਕਈ ਦਿਨਾਂ ਤੋਂ ਇਹਨਾਂ ਦਾ ਕੋਈ ਮਸਲਾ ਚੱਲ ਰਿਹਾ ਸੀਗਾ। ਸਾਡਾ ਸਰਪੰਚ ਜੋ ਮਨਪ੍ਰੀਤ ਸਰਪੰਚ ਸਾਡਾ ਪੁਰਾਣਾ ਸਾਬਕਾ, ਉਹਨਾਂ ਨੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਪਿਛਲੇ ਦੋ ਤਿੰਨ ਦਿਨਾਂ ਤੋਂ। ਅਠਾਰਾਂ ਤਰੀਕ ਦੇ ਉਹਨਾਂ ਨੇ ਐਪਲੀਕੇਸ਼ਨ ਦੇ ਕੇ ਆਏ ਵੀ ਸਾਡੇ ਗੁਆਂਢੀ ਸਾਨੂੰ ਤੰਗ ਕਰ ਰਹੇ ਨੇ, ਕੋਈ ਸਾਡੇ ਜ਼ਮੀਨ ਦੇ ਵਿੱਚ ਕੋਈ ਰੋੜਿਆਂ ਦਾ ਮਸਲਾ ਸੀ, ਉਹ ਸਿੱਟ ਗਏ। ਤੇ ਜਦੋਂ ਪੁਲਿਸ ਨੇ ਨਹੀਂ ਸਾਰ ਲਈ ਕੋਈ, ਉਹਨਾਂ ਨੇ ਪੰਚਾਇਤ ਨੂੰ ਵੀ ਕਿਹਾ, ਪੰਚਾਇਤ ਨੇ ਵੀ ਉਹਨਾਂ ਨੂੰ ਕਿਹਾ ਵੀ ਸਮਝਾਇਆ, ਪਰ ਹੁਣ ਅ, ਅੱਜ ਦੋਨਾਂ ਦੇ ਮੇਰੇ ਅਹ ਮੇਰੇ ਭਰਾ ਬਾਈ ਮਨਪ੍ਰੀਤ ਸਰਪੰਚ ਦੇ ਵੀ ਤੇ ਉਹਨਾਂ ਦੀ ਵਾਈਫ ਦੇ ਵੀ ਉਹਨਾਂ ਨੇ ਹਮਲਾ ਕੀਤਾ ਤੇ ਮੌਕੇ ਤੇ ਮੇਰੀ ਭੈਣ ਦੇ ਉਹਨਾਂ ਨੇ ਪਹਿਲਾਂ ਦੂਰੋਂ ਹਮਲਾ ਕੀਤਾ, ਕਿਤੋਂ ਨਾ ਵੱਜੀਆਂ, ਤੇ ਅੱਜ ਮੌਕੇ ਤੇ ਆ ਕੇ ਉਹਨਾਂ ਨੇ ਇੱਕ ਮੱਥੇ ਤੇ ਇੱਕ ਸਿਰ 'ਚ ਗੋਲੀ ਮਾਰ ਕੇ ਉਹਨਾਂ ਦਾ ਕਤਲ ਕੀਤਾ। ਤੇ ਮੌਕੇ ਤੇ ਫਿਰ ਮੇਰਾ ਜੋ ਸਾਡੇ ਸਰਪੰਚ ਆ, ਉਹਨੇ ਵੀ ਭੱਜ ਕੇ ਜਾਨ ਬਚਾਈ ਆਪ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹੜੀ ਬਣਦੀ ਕਾਰਵਾਈ ਹੋਵੇ ਤੇ ਜਲਦ ਤੋਂ ਜਲਦ ਬੰਦੇ ਫੜੇ ਜਾਣ ਤੇ ਪਰਿਵਾਰ ਨੂੰ ਇਨਸਾਫ ਮਿਲੇ।
ਇਹ ਇੱਥੇ ਪਿੰਡ ਖਿਲਣ ਹੈ, ਮਾਨਸਾ ਤਹਿਸੀਲ ਦੇ ਵਿੱਚ, ਸਬ ਡਿਵੀਜ਼ਨ ਮਾਨਸਾ 'ਚ, ਜੋ ਇੱਥੇ ਸਾਨੂੰ ਪਤਾ ਲੱਗਾ ਕਿ ਮਹਿੰਦਰਜੀਤ ਕੌਰ ਪਤਨੀ ਮਨਪ੍ਰੀਤ ਸਿੰਘ ਦਾ ਜਿਹੜਾ ਹੈ ਪਿੰਡ ਖਿਲਣ ਦਾ, ਇਹਦਾ ਮਰਡਰ ਜਿਹੜਾ ਹੈ ਗੋਲੀਆਂ ਮਾਰ ਕੇ ਇਸਨੇ ਕਰਤਾ। ਤਾਂ ਇਹ ਮੌਕੇ ਜਾ ਕੇ ਸਾਰਾ ਹਾਲਾਤ ਦੇਖੇ। ਸਾਰੇ ਹਾਲਾਤ ਦੇਖ ਕੇ ਮੈਂ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ ਦੇ ਧਿਆਨ 'ਚ ਲਿਆਂਦੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਮੌਕੇ ਤੇ ਜਿਹੜੀ ਹੈਗੀ ਹੈ ਲੋੜ ਅਨੁਸਾਰ ਜੋ ਕਾਰਵਾਈ ਬਣਦੀ ਸੀ ਉਹ ਕੀਤੀ ਤੇ ਐਸਪੀਡੀ ਸਾਹਿਬ ਦੀ ਅਗਵਾਈ 'ਚ ਸਾਰੀ ਜਿਹੜੀ ਇਹ ਜਾਂਚ ਚੱਲ ਰਹੀ ਹੈ ਤੇ ਅਸੀਂ ਇਹਦੇ ਤਹਿਤ ਜਿਹੜੇ ਦੋਸ਼ੀ ਨੇ ਫਰਾਰ ਨੇ, ਉਹਨਾਂ ਨੂੰ ਫੜਨ ਲਈ ਜਿਹੜੀ ਇਹ ਟੀਮਾਂ ਬਣਾਤੀਆਂ ਨੇ ਅਲੱਗ-ਅਲੱਗ ਥਾਣਿਆਂ ਦੀਆਂ ਤੇ ਜਲਦੀ ਜਿਹੜਾ ਦੋਸ਼ੀ ਨੂੰ ਫੜ ਲਿਆ ਜਾਏਗਾ। ਤਾਂ ਇਹ ਜਿਹੜਾ ਮਰਡਰ ਹੈ ਫਿਲਹਾਲ ਜੋ ਦੱਸਿਆ ਗਿਆ ਜਾਂ ਦੇਖਣ ਨੂੰ ਲੱਗਦਾ ਕਿ ਜਿਹੜਾ ਫਾਇਰ ਆਰਮ ਨਾਲ ਹੋਇਆ, ਬਾਕੀ ਜਿਹੜੀ ਜਾਂਚ ਚੱਲੀ ਹੈ, ਜਾਂਚ ਦੇ ਸਾਹਮਣੇ ਜੋ ਵੀ ਗੱਲ ਆਏਗੀ ਤਾਂ ਉਹ ਤੁਹਾਡੇ ਨਾਲ ਬਾਅਦ ਸ਼ੇਅਰ ਕੀਤੀ ਜਾਊਗੀ।